ਉਹ ਕਹਿੰਦਾ ਬਸ ਤੁਹਾਡੇ ਕਾਗਜ਼ ਰੱਦ ਕਰਤੇ, ਬਸ ਤੁਸੀਂ ਜੋ ਮਰਜ਼ੀ ਕਰ ਲਓ, ਵੀ ਤੁਹਾਨੂੰ ਸਰਪੰਚੀ ਨਹੀਂ ਮਿਲਦੀ ਹੁਣ।
ਇੱਥੇ ਬੈਠੇ ਹੋ, ਇੱਥੇ ਬੈਠਣਾ ਤਾਂ ਹੱਲ ਨਹੀਂ ਹੁੰਦਾ।
ਨਹੀਂ, ਇੱਥੇ ਹੋਊਗਾ ਹੱਲ, ਜੇ ਨਾ ਹੱਲ ਫਿਰ ਆਹ ਦੇ ਪਈ ਆਹ ਕਰੀ ਖੱਤਰ। ਸਾਡੇ ਕੋਲ ਕਿਹੜਾ ਕੋਈ ਰਾਫਲਾਂ ਨੇ, ਫਾਹਾ ਲੈ ਕੇ ਮਰ ਸਕਦੇ ਆ, ਜੇ ਸਪਰੇਅ ਵੀ ਕੇ ਮਰ ਅੱਗ ਲਾ ਕੇ ਮਰੇ, ਤਿੰਨੇ ਅਫਸਰ ਸਾਡੇ ਕੋਲ ਹੋਵੇ, ਅਸੀਂ ਕੀ ਕਰਾਂਗੇ ਹੁਣ?
ਤੁਸੀਂ ਤਾਂ ਆਮ ਚ ਰਲ ਗਏ, ਪਰ ਤੁਹਾਡੀ ਵੀ ਨਹੀਂ ਸੁਣੀ ਗਈ।
ਨਹੀਂ, ਕਿ ਸਾਡੇ ਕੋਲ ਗਰੀਬਾਂ ਦੀ ਜੀ ਕੌਣ ਸੁਣਦਾ ਹੁੰਦਾ ਵੋਟਾਂ ਵੇਲੇ ਸਾਨੂੰ ਤਾਂ ਕਹਿ ਜੀ ਵੀਰ ਜੀ ਆਉਂਦੇ ਆ ਇਹ, ਮਗਰ ਕੋਈ ਨਹੀਂ ਬਾਂਹ ਫੜਾਉਂਦਾ। ਜਦੋਂ ਮੈਂ ਮਾੜਾ ਚੋਗਾ ਪਾਉਂਦਾ ਉਹਨਾਂ ਨੂੰ ਤਾਂ ਮੇਰੇ ਕੋਲ ਉਹਨਾਂ ਨੂੰ ਗੱਡੀ ਲੈ ਕੇ ਆਉਣੀ, ਮੈਂ ਕੋਈ ਚੋਗੀ ਨਹੀਂ ਪਾਇਆ ਉਹਨਾਂ ਨੂੰ। ਮੇਰੇ ਕੋਲ ਚੋਗਾ ਪੈਸਾ ਧੇਲਾ।
ਚੋਗਾ ਮਤਲਬ? ਅੱਛਾ, ਪੈਸਾ ਧੇਲਾ ਚੱਲਿਆ।
ਪੈਸਾ ਧੇਲੇ ਚੱਲਦਾ, ਹੋਰ ਕੀ ਚੱਲਦਾ?
ਦੂਜੇ ਪਾਸੇ ਫਿਰ ਦਾਅਵੇਦਾਰ ਕੌਣ ਆ?
ਉਹਦਾ ਹੀ ਆਮ ਪਾਰਟੀ ਦਾ ਬੰਦਾ ਹੈਗਾ।
ਤੁਹਾਡੇ ਤੋਂ ਡਰ ਸੀ ਜੇ?
ਹਾਂ, ਉਹਨੂੰ ਡਰ ਸੀ, ਉਹਨਾਂ ਨੂੰ ਡਰ ਆ, ਮੇਰੇ ਤੋਂ ਹੁਣ ਵੀ ਡਰ ਆ ਵੀ ਇਹ ਜਿੱਤਦਾ ਕਿ ਸਰਪੰਚ ਬਣਦਾ, ਵੀ ਇਹ ਨਾ ਕਦੇ ਸਰਪੰਚ ਬਣ ਜੇ, ਆਪਣੀ ਬੇਇੱਜ਼ਤੀ ਹੋ ਜੂ।
ਕਾਹਦਾ ਡਰ? ਤੁਹਾਨੂੰ ਕੀ ਲੱਗਦਾ ਫਿਰ ਧੱਕਾ ਹੋਇਆ ਤੁਹਾਡੇ ਨਾਲ?
ਧੱਕਾ ਜੀ ਫਿਰ ਆਮ ਧੱਕਾ ਹੋਇਆ, ਫੁੱਲ ਧੱਕਾ ਹੋਇਆ। ਇਹ ਤੋਂ ਧੱਕਾ ਕੀ ਹੋ ਜੂ ਭਰਾ ਮੇਰਾ, ਦੱਸ ਦੇ, ਧੱਕਾ ਹੋ ਜੂ। ਮੈਂ ਇੱਥੇ ਬੈਠਾ ਰਹਿਣਾ, ਮੈਂ ਨਗਰ 'ਚ ਨਹੀਂ ਜਾਂਦਾ। ਉਹ ਬਹਿ ਜਾ ਆਪਦੇ ਘਰੇ, ਤੁਸੀਂ ਬਹਿ ਜਾਓ, ਵੋਟਾਂ ਸੰਗਤ ਪਾਊਗੀ। ਜਦੋਂ ਉਹਨਾਂ ਨੂੰ ਵੋਟ ਪਾਤੀ ਨਗਰ ਨੇ ਤਾਂ ਮੈਂ ਉਹ ਥੱਲੇ ਉਤਰਿਆ ਹੋਊਗਾ ਵੀ ਜਿੱਤ ਗਿਆ, ਠੀਕ ਹੈ ਨਾ? ਜੇ ਮੈਨੂੰ ਵੋਟ ਪਾਤੀ ਬਸ ਉਹ ਚੁੱਪ ਕਰਕੇ ਬਹਿ ਜਾ ਆਉਣਾ ਘਰੇ।
ਚੈਲੰਜ ਹੈ ਇਸ ਚੀਜ਼ ਦਾ?
ਹਾਂ, ਚੈਲੰਜ, ਫੁੱਲ ਚੈਲੰਜ ਆ, ਪੂਰੇ 100% ਕਹਿਣਾ ਮੈਂ। ਸੰਦੂਕੜੇ ਧਰ ਲਿਆ ਅੱਜ, ਇਕੱਠ ਕਰਨਾ ਇਕੱਠ ਕਰ ਲਿਓ ਨਗਰ ਦੇ ਵਿੱਚ, ਮੈਂ ਇੱਥੇ ਹੀ ਬੈਠਾ। ਕਿਹਦੇ ਕਰੀ ਸੰਗਤ ਵੱਧ ਹੋ ਗਈ, ਉਹਨੂੰ ਸਰਪੰਚ ਬਣਾ ਦੇ ਜਾ। ਵੀਡੀਓ ਨਾਲ ਗੱਲ ਕਰੀ, ਉਹ ਕਰੇ ਮੇਰੇ ਤਾਂ ਹੱਥ ਵਾਸੀ ਹੀ ਨਹੀਂਗਾ। ਵੀਡੀਓ ਸਾਹਿਬ ਕਹਿੰਦਾ ਤੂੰ ਜੋ ਮਰਜ਼ੀ ਕਰ ਲੈ। ਉਹਨੇ ਪੂਰਾ ਚੈਲੰਜ ਕੀਤਾ, ਉਹਨਾਂ ਸੈਕਟਰੀ ਨੇ ਵੀ ਕਿਹਾ ਮੈਨੂੰ ਸੰਮਤੀ ਕਹਿੰਦਾ ਤੂੰ ਜੋ ਮਰਜ਼ੀ ਕਰ ਲੈ, ਅਸੀਂ ਤੈਨੂੰ ਸਰਪੰਚ ਬਣਨ ਨਹੀਂ ਦਿੰਦੇ। ਇਹ ਮੁੰਡਾ ਰੋਹ ਮਾਰਦਾ ਬੁਰਾ ਮੱਛ ਨੂੰ ਵੜ ਦਿੰਦਾ ਇਹ।
ਕੌਣ ਜਿਹੜਾ?
ਹਾਂ ਆਏ, ਹਾਂ ਆਏ ਦਿੰਦਾ ਹਾਂ, ਮੁੱਛ ਨੂੰ ਵੜ ਦਿੰਦਾ।
ਉਮੀਦਵਾਰ।
ਕੀ ਕਰਕੇ ਦੱਸੋ ਫਿਰ ਹੁਣ? ਗੁਰਸਿੱਖ ਬੰਦਾ ਗਾ, ਝੂਠ ਨਹੀਂ ਮਾਰਦਾ, ਰੱਖਦਾ ਇੰਨਾ ਹੀ ਪਾਣੀ ਪੀਤਾ ਬਸ, ਆਹ ਕੁਛ ਨਹੀਂ ਖਾਧਾ, ਨਾ ਮੈਂ ਥੱਲੇ ਉਤਰਿਆ, ਇੱਥੇ ਹੀ ਬੈਠਾ ਬਸ ਆਰਾਮ ਨਾਲ।
ਤੇ ਆਪਦੀ ਜਾਨ ਦੀ ਫਿਕਰ ਨਹੀਂ ਹੈਗੀ?
ਕੋਈ ਫਿਰ ਪਰਵਾਹ ਨਹੀਂ, ਜੱਟ ਕੇ ਪਰਵਾਹ ਮੰਨਦੇ ਦੇਖਿਆ ਛੋਟੇ ਵੀਰਾਂ ਚੱਕਰ, ਕਿਸਾਨ ਪਰਵਾਹ ਮੰਨਦਾ, ਕਾਨੂੰਨ ਸਾਰੇ ਲਿਖ ਨਾ।
ਬਿਲਕੁਲ।
ਇੱਕ ਨਾ ਕਾਨੂੰਨ, ਫਿਰ ਮੈਨੂੰ ਕਦੇ ਨਹੀਂ ਇਨਸਾਫ ਮਿਲ ਰਿਹਾ।
ਪਿੰਡ ਚੀਮੇ ਦੇ ਵਿੱਚ ਇਸ ਵੇਲੇ ਮੌਜੂਦ ਹਾਂ। ਪੰਜਾਬ ਦੇ ਵਿੱਚ ਮਾਹੌਲ ਪੰਚਾਇਤੀ ਚੋਣਾਂ ਦਾ ਆ, ਪਰ ਮਾਹੌਲ ਐਸਾ ਮੈਨੂੰ ਲੱਗਦਾ ਇਸ ਤੋਂ ਪਹਿਲਾਂ ਨਹੀਂ ਬਣਿਆ ਜੈਸਾ ਹੁਣ ਬਣਿਆ, ਕਿਉਂਕਿ ਕਿਤੇ ਜਿਹੜੇ ਹੈਗੇ ਨੇ ਲੋਕ ਟੈਂਕੀਆਂ ਦੇ ਉੱਪਰ ਚੜ੍ਹੇ ਨੇ ਕਾਗਜ਼ ਰੱਦ ਹੋਣ ਤੋਂ ਬਾਅਦ। ਤੇ ਤਸਵੀਰ ਚੀਮੇ ਦੀ ਵੀ ਸੇਮ ਆ। ਚੀਮੇ ਦੇ ਵਿੱਚ ਸਰਪੰਚੀ ਦੇ ਦਾਅਵੇਦਾਰ ਦੇ ਵੱਲੋਂ ਜਿਹੜੇ ਹੈਗੇ ਉਹ ਕਾਗਜ਼ ਦਾਖਲ ਕੀਤੇ ਜਾਂਦੇ ਆ, ਪਰ ਕਾਗਜ਼ ਰੱਦ ਹੋਣ ਤੋਂ ਬਾਅਦ ਜਿਹੜੀ ਹੈਗੀ ਆ ਉਹ ਪੈਟਰੋਲ ਦੀ ਬੋਤਲ ਦੇ ਨਾਲ ਟੈਂਕੀ ਦੇ ਉੱਪਰ ਵੀਰ ਹੋਰੇ ਜਿਹੜੇ ਆ ਉਹ ਚੜ੍ਹਦੇ ਨੇ। ਬਾਈ ਹੋਰੇ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ, ਐਸਾ ਕੀ ਬਣਿਆ ਕਿ ਟੈਂਕੀ ਦੇ ਉੱਪਰ ਚੜ੍ਹਨਾ ਪੈ ਗਿਆ?
ਟੈਂਕੀ ਦੇ ਵੀਰ ਜੀ, ਮੈਂ ਬਲਾਕ ਸੰਮਤੀ ਮੈਂਬਰ ਆ ਮੌਜੂਦਾ ਇਸ ਟਾਈਮ।
ਹਾਂ।
ਠੀਕ ਹੈ ਨਾ ਜੀ?
ਹਾਂ।
ਇਹਨਾਂ ਮੈਂ ਬਲਾਕ ਮੈਂਬਰ ਆ ਤੇ ਮੈਂ ਨਾ ਕਾਗਜ਼ ਭਰ ਕੇ ਆਇਆ ਸਰਪੰਚੀ ਦੇ ਆਜ਼ਾਦ ਉਮੀਦਵਾਰ ਤੌਰ ਤੇ। ਨਗਰ ਨੇ ਮੈਨੂੰ ਕਿਹਾ ਵੀ ਤੂੰ ਆਜ਼ਾਦ ਹੀ ਭਰੀ, ਮੈਂ ਜੀ ਨਾ ਆਜ਼ਾਦ ਭਰਦਾ, ਕੋਈ ਸੰਗਤ ਦੀ ਰਾਏ ਚੰਗੀ ਹੁੰਦੀ ਲੈਤੀ ਜੀ। ਕੋਈ ਕਾਗਜ਼ ਭਰਤੇ ਮੈਨੂੰ ਪਟਵਾਰੀ ਨੇ ਵੀ ਸੈਕਟਰੀ ਨੇ ਵੀ ਸਾਈਨ ਕਰਤੇ। ਸੰਮਤੀ ਵਾਲਾ ਪਟਵਾਰੀ ਲੁੱਚੇ ਬੁੱਚੇ ਕਰਦਾ ਸੀ, ਉਹਨੇ ਮੈਨੂੰ ਸਾਈਨ ਕਰਤੇ, ਕਹਿ ਕਹਾ ਕੇ ਕਰਤੇ ਉਹਨੇ। ਆਪਣਾ ਸਾਡਾ ਉਹਦਾ ਕਾਕਾ ਉਹ ਆਪਣਾ ਅਫਸਰ ਚੇਅਰਮੈਨ ਦੂਜਾ ਹੁੰਦਾ ਅਫਸਰ ਆ, ਪੰਚਾਇਤ ਅਫਸਰ, ਉਹਨੇ ਵੀ ਸਾਈਨ ਕਰਤੇ। ਵੀਡੀਓ ਪਹਿਲਾਂ ਕਰਦੇ ਕਰੋ, ਸੈਕਟਰੀ ਨੇ ਸੰਮਤੀ ਪਟਵਾਰੀ ਨੇ ਸਾਈਨ ਕਰਤੇ, ਉਹਨੇ ਵੀ ਕਰਤੇ। ਮੈਨੂੰ ਐਨਓਸੀ ਮਿਲ ਗਈ, ਐਨਓਸੀ ਮਿਲ ਗਈ ਤੇ ਮੈਂ ਜਮ੍ਹਾਂ ਕਰ ਫਾਰਮ ਕਰਾਤੇ। ਅਗਲੀ ਵਾਰ ਫਾਈਲ ਭਰਾਈ ਮੈਂ, ਫਾਈਲ ਭਰਾਈ ਤੋਂ ਬਾਅਦ ਮੈਂ ਫਾਈਲ ਜਮ੍ਹਾਂ ਕਰਵਾਇਆ ਅੰਦਰ ਮੰਗਲਵਾਰ ਨੂੰ। ਮਗਰ ਜਮ੍ਹਾਂ ਕਰਵਾ ਕੇ ਉਹਨਾਂ ਨੇ ਮੈਨੂੰ ਰਸੀਦ ਕੱਢ ਦਿੱਤੀ, 100-100 ਰੁਪਏ ਸਾਡੇ ਮੇਰੇ ਘਰ ਵਾਲੇ ਤੇ ਮੈਥੋਂ ਦੋਨਾਂ ਤੋਂ ਲੈ ਲਿਆ।
ਠੀਕ ਹੈ ਨਾ? ਕੱਲ ਉਹਨਾਂ ਨੇ ਮੈਨੂੰ ਬੁਲਾਇਆ ਸ਼ਾਮ ਨੂੰ।
ਜੀ।
ਕਹਿੰਦੇ ਮੈਂਬਰ ਕਿੱਥੇ ਆ? ਮੈਂ ਜੀ ਘਰੇ ਬੈਠੇ ਆ।
ਹਾਂ।
ਕਹਿੰਦਾ ਤੁਹਾਡੇ ਕੋਲ ਦੋ ਬੰਦੇ ਆ ਕੇ ਜਾਓ, ਮੈਨੂੰ ਵੀਡੀਓ ਸਾਹਿਬ ਕਹਿੰਦਾ। ਮੈਂ ਚਲਾ ਗਿਆ। ਕਹਿੰਦੇ ਵੀ ਤੇਰਾ ਐਫੀਡੇਵਿਟ ਦੇ ਕਿੱਥੇ ਆ?
ਹਾਂ।
ਬਾਈ ਮੈਂ ਲਿਆ ਦੇਣਾ, ਹੁਣ ਲਿਆ ਦੇਣਾ ਕੀ ਕਰ। ਨਾਇਬ ਤਹਿਸੀਲਦਾਰ ਨੇ ਤਪੇ ਨੇ ਫੋਨ ਕਰਤਾ। ਉਹ ਕਹਿੰਦਾ ਵੀ ਤੁਸੀਂ ਉੱਥੇ ਜਾ ਵੜੋ ਆਪਣੇ ਭਦੌੜ। ਅਸੀਂ ਗੱਡੀ ਹੱਕੀ ਭਦੌੜ ਚਲੇ ਗਏ। ਸਾਨੂੰ ਵੀਡੀਓ ਕਹਿੰਦਾ ਵੀ 5-7 ਮਿੰਟਾਂ 'ਚ ਤੁਸੀਂ ਮੁੜਨਾ ਪਊ ਸਾਨੂੰ। ਮੈਂ ਕਿਹਾ ਜੀ ਸਾਡੇ ਕੋਲੇ ਕਿਹੜਾ ਕੋਈ ਚੀਜ਼ ਆ 7-5 ਮਿੰਟਾਂ ਨੂੰ, ਮੋਟਰਸਾਈਕਲ ਆ ਸਾਡੇ ਕੋਲ ਤਾਂ, ਗਰੀਬ ਬੰਦੇ ਆ। ਮੋਟਰਸਾਈਕਲ ਤੇ ਗਏ, ਐਸਡੀ ਕਹਿੰਦਾ ਕੋਈ ਗੱਲ ਨਹੀਂ, ਤੁਹਾਨੂੰ 20-25 ਮਿੰਟ ਤੁਸੀਂ ਮੁੜਿਆ ਮੋਟਰਸਾਈਕਲ ਤੇ ਜਾਓ, ਟਕਿਆ ਨਾ ਵਿੱਚ ਨਾ ਕਿਸੇ ਦੇ ਮਾਰਿਓ, ਤੁਸੀਂ ਆ ਜਾਓ। ਅਸੀਂ ਲਿਆ ਤੇ ਫਿਰ ਫੜ ਕੇ ਸਾਡੇ ਜਮ੍ਹਾਂ ਕਰ ਲਏ ਉਹਨਾਂ ਨੇ। ਕਹਿੰਦੇ ਵੀ ਤੁਹਾਡਾ ਕੰਮ ਹੋ ਗਿਆ, ਸੋਮਵਾਰ ਨੂੰ ਤੁਹਾਨੂੰ ਨਿਸ਼ਾਨ ਦੇਵਾਂਗੇ ਅਸੀਂ, ਚਲੇ ਜਾਓ। ਕਦੋਂ ਤਿੰਨੇ ਰੋ ਗਏ, ਕਹਿੰਦੇ ਤੇਰੇ ਤਾਂ ਕਾਗਜ਼ ਰੱਦ ਕਰਤੇ।
ਬਾਅਦ 'ਚ ਤੁਹਾਨੂੰ ਕਹਿੰਦੇ ਤੁਹਾਡੇ ਕਾਗਜ਼ ਹੀ ਰੱਦ।
ਹਾਂ, ਰੱਦ ਕਰਤੇ ਕਾਗਜ਼ ਸਾਨੂੰ ਕਹਿੰਦੇ। ਤੇ ਕਦੋਂ ਵੀਡੀਓ ਨੂੰ ਮਿਲੇ, ਅੱਜ ਸਵੇਰ ਗਏ ਅਸੀਂ।
ਹਾਂ।
ਅਸੀਂ ਤਾਂ ਸਾਰੀ ਸੰਗਤ ਸਾਡੀ ਨਗਰ ਦਾ ਨਾਲ ਮੈਂਬਰ ਸੀ, ਮੇਰੇ ਨਾਲ ਮੌਜੂਦਾ ਕਿ ਪੁਰਾਣੀ ਪੰਚਾਇਤ। ਜਦੋਂ ਗਏ ਅਸੀਂ ਕਿਤੋਂ ਸਾਰੇ ਜਾਣੇ, ਵੀਡੀਓ ਨਾਲ ਗੱਲ ਕਰੀ, ਉਹ ਕਹਿੰਦੇ ਮੇਰੇ ਤਾਂ ਹੱਥ ਵਾਸੀ ਹੀ ਨਹੀਂਗਾ।
ਹਾਂ। ਅੱਛਾ।
ਹਾਂ। ਪਟਵਾਰੀ ਸਾਨੂੰ ਦੇਖ ਕੇ ਹੱਸਿਆ, ਸੰਮਤੀ ਦਾ ਕਿਹੜਾ ਪਟਵਾਰੀ ਆ।
ਅੱਛਾ।
ਸੈਕਟਰੀ ਵੀ ਹੱਸਿਆ।
ਅੱਛਾ।
ਤੇ ਅਸੀਂ ਖਾਸਾ ਉਹ ਬੈਠਾ ਇਹਦੇ ਕੋਲ, ਮੈਂ ਵੀਡੀਓ ਸਾਹਿਬ ਦੱਸੋ ਕੋਈ ਹੁਕਮ ਕਰੋ ਵੀ ਸਾਡੇ ਕੀ ਕੀ ਕੀਤਾ ਸੀ। ਉਹ ਕਹਿੰਦਾ ਬਸ ਤੁਹਾਡੇ ਕਾਗਜ਼ ਰੱਦ ਕਰਤੇ, ਬਸ ਤੁਸੀਂ ਜੋ ਮਰਜ਼ੀ ਕਰ ਲਓ।
ਜੋ ਮਰਜ਼ੀ ਕਰੋ।
ਹਾਂ, ਸਪਰੇਅ ਪੀ ਲਓ।
ਹਾਂ।
ਤੁਸੀਂ ਟੈਂਕੀ ਚੜ੍ਹ ਕਿਤੇ ਵੀ ਜਾਓ ਤੁਸੀਂ, ਵੀ ਤੁਹਾਨੂੰ ਸਰਪੰਚੀ ਨਹੀਂ ਮਿਲਦੀ ਹੁਣ।
ਕਾਰਨ ਕੀ ਆ? ਕਾਰਨ ਕਿਉਂ ਰੱਦ ਕੀਤੇ ਗਏ? ਤੁਹਾਨੂੰ ਕੀ ਲੱਗਦਾ ਕਿਸ ਕਾਰਨ ਰੱਦ ਕੀਤੇ?
ਕਾਰਨ ਕੋਈ ਦਬਾਅ ਪਾ ਗਿਆ ਜੇ ਤਾਂ ਇਹਨਾਂ ਤੇ ਜੀ।
ਕਿਹਨੇ ਪਾਇਆ ਦਬਾਅ?
ਇਹ ਸਰਕਾਰ ਨੇ ਪਾਇਆ, ਉਹਨੇ ਦਬਾਅ, ਠੀਕ ਆ ਨਾ ਜੀ? ਸਰਕਾਰ ਕਰਕੇ ਫੇਰ ਹੀ ਉਹ ਗਲਤ ਬੋਲਿਆ ਮੈਨੂੰ, ਕਹਿੰਦਾ ਤੂੰ ਚੋਰ ਆ।
ਅੱਛਾ।
ਹਾਂ, ਮੈਨੂੰ ਚੋਰ ਕਿਹਾ ਜੀ ਉਹਨੇ ਅੱਜ। ਉਹਨੇ ਅਸ਼ਰੀਮ ਸਾਹਿਬ ਵੀ ਕੋਲੇ ਹੀ ਬੈਠੇ ਸੀ, ਆ ਜੂਨੀਅਰ ਵਾਲੇ ਬੰਦੇ ਵੀ ਉੱਥੇ ਕੋਲੇ ਹੀ ਬੈਠੇ ਸੀ, ਕਦੋਂ ਉਹਨੇ ਮੈਨੂੰ ਚੋਰ ਕਿਹਾ ਹੈਗਾ।
ਜਿਵੇਂ ਅਸੀਂ ਗੱਲ ਸਰਕਾਰ ਦੀ ਕਰਦੇ ਹਾਂ, ਕੀ ਲੱਗਦਾ ਹੁਣ ਸਰਕਾਰ ਸਿੱਧਿਆਂ ਭਗਵੰਤ ਸਿੰਘ ਮਾਨ ਨੇ ਤਾਂ ਦਬਾਅ ਪਾ ਨਹੀਂ ਤਾਂ ਹੁਣ ਫਿਰ ਕਿਹਨੇ ਦਬਾਅ ਪਾਇਆ?
ਦਬਾਅ ਤਾਂ ਇੱਥੇ ਹੀ ਪਾਈ ਫਿਰ ਇਹਨਾਂ ਨੇ, ਐਮਐਲਏ ਦੇ ਪੀ ਨੇ ਪੜ ਐਮਐਲਏ ਨੇ ਦਬਾਅ ਪਾਇਆ ਹੋਣਾ ਜੀ।
ਐਮਐਲਏ ਨੇ ਦਬਾਅ ਪਾਇਆ?
ਹਾਂ ਪਾਇਆ, ਫੇਰ ਹੀ ਇਹਨਾਂ ਕੋਈ ਬੋਲਦੇ ਗਲਤ ਮੈਨੂੰ ਜੀ ਉਹ।
ਪਰ ਇਹ ਤਾਂ ਕਹਿੰਦੇ ਨੇ ਕਿ ਆਮ ਲੋਕਾਂ ਦੇ ਘਰਾਂ ਦੇ ਵਿੱਚ ਅਸੀਂ ਸਰਪੰਚੀਆਂ ਵੰਡਾਂਗੇ, ਫਿਰ ਇਹ ਕੀ ਹੋ ਰਿਹਾ?
ਨਹੀਂ ਨਹੀਂ, ਆਮ ਜਨਤਾ ਦੀ ਕਿੱਥੇ ਸਰਪੰਚ ਹੈ ਭਰਾ, ਮੈਂ ਤਕੜੇ ਘਰ ਦੀ ਸਰਪੰਚ ਹੈ, ਗਰੀਬਾਂ ਨੂੰ ਕੌਣ ਪੁੱਛਦਾ? ਗਰੀਬ ਤਾਂ ਉੱਥੇ ਦੇ ਉੱਥੇ ਹੀ ਖੜੇ ਨੇ ਯਾਰ। ਸੰਗਤ ਮੇਰੇ ਨਾਲ, ਮੈਂ ਜਾਣਾ ਗਰੀਬਾਂ ਲੋਕਾਂ ਨਾਲ ਆਹ ਗਰੀਬ ਹੀ ਮੇਰਾ ਚਲੋ ਖੜਾ ਚ ਕਿੰਨੇ ਬੰਦੇ ਸ਼ਾਇਦ ਘੱਟੋ ਘੱਟ 400 ਕੇ 500-700 ਬੰਦਾ ਹੀ ਮੇਰੇ ਨਾਲ ਤੜਕੇ ਦਾ। ਪਹਿਲੇ ਸਹਿਣੇ ਗਏ ਅਸੀਂ, ਮਿਹਨਤ ਕਰੀ ਵੀਡੀਓ ਸਾਹਿਬ ਦੀ, ਸਾਰਿਆਂ ਦੀ ਮਿਹਨਤ ਕਰੀ ਸਾਡੇ, ਉਹਨਾਂ ਨੇ ਮੂਹਰੋਂ ਪੁੱਠੇ ਹੀ ਬੋਲਦਾ ਸੀ ਉਹ। ਐਸਡੀਐਮ ਨੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਤੂੰ ਕਿਵੇਂ ਬੋਲਦਾ ਤੂੰ, ਇੱਕ ਵਾਰੀ ਵੀ ਨਹੀਂ ਕਿਹਾ ਐਸਡੀਐਮ ਸਾਹਿਬ ਨੇ ਵੀ ਤੂੰ ਇਹ ਕਿਵੇਂ ਚੋਰ ਹੋ, ਇਹਨੂੰ ਕਿਵੇਂ ਕਹਿਣਾ ਤੂੰ ਇਹਨੂੰ, ਕੀ ਗੱਲ ਆ?
ਦੂਜੇ ਪਾਸੇ ਫਿਰ ਦਾਅਵੇਦਾਰ ਕੌਣ ਆ?
ਉਹਦਾ ਹੀ ਆਮ ਪਾਰਟੀ ਦਾ ਬੰਦਾ ਹੈਗਾ।
ਆਮ ਪਾਰਟੀ ਦਾ।
ਆਮ ਪਾਰਟੀ ਦਾ ਬੰਦਾ।
ਫਿਰ ਤੁਹਾਨੂੰ ਕੀ, ਜਿਵੇਂ ਤੁਸੀਂ ਕਿਹਾ ਦਬਾਅ, ਤੁਹਾਨੂੰ ਲੱਗਦਾ ਕਿ ਇਹ ਸਭ ਕੁਝ ਜਾਣਬੁੱਝ ਕੇ ਹੋਇਆ?
ਇਹ ਜਮਾਂ ਜਾਣ ਬੁੱਝ ਕੇ, ਜਿਵੇਂ ਮੇਰੇ ਘਰ ਦੀ ਉਹਦੇ ਨਾਲ ਕੋਈ ਵਿਸਵਾ ਬਾਹਣ ਦਾ ਨਹੀਂ ਵਿਚਾਰੀ ਨਾਲ, ਉਹਦੇ ਕਾਗਜ਼ ਵੀ ਜੱਟ ਕਰਦੇ। ਮੇਰੇ ਕੋਲ ਇੱਕ ਕਿੱਲਾ ਬਾਹਣ ਦਾ ਜੀ, ਮੈਂ ਉਹਦੇ ਵੇਚਿਆ ਬਾਹਣ, ਮੈਂ 4 ਕਿੱਲੇ ਬਾਹਣ ਦੇ ਵੇਚਿਆ ਆਪਦੇ। 4 ਕਿੱਲੇ ਮੈਂ ਪਿੰਡ ਦੇ ਬੰਦੇ ਨੂੰ ਵੇਚਿਆ, ਚਾਰ ਚੀਮਾ ਦੇ ਬੰਦੇ ਨੂੰ ਵੇਚਿਆ ਮੈਂ। ਉਹ ਚਾਰ ਮੈਂ ਦੂਜਾ ਮੇਰੇ ਸਬਰ ਭਾਈ ਕੋਲ ਹੈਗਾ ਆਪਦਾ, ਸਾਡੀ ਤਕਸੀਮ ਹੋਈ ਵੀ ਦੋਨਾਂ ਭਾਈਆਂ ਦੀ। ਮੈਂ ਪਿੰਡ ਜਗ੍ਹਾ ਲੈਣ ਨੂੰ ਫਿਰਦਾ, ਉਹ ਉੱਥੇ ਛੱਡਤਾ ਉਹਨੇ ਮੇਰੇ ਭਾਈ ਨੂੰ।
ਕਿਹਾ ਇਹ ਗਿਆ ਵੀ ਤੁਹਾਡੇ ਕੋਲ ਸ਼ਾਮਲਾਟ ਦੀ ਦੱਬੀ ਹੋਈ ਆ।
ਕਹਿੰਦੇ ਹੋ ਸਾਮਲਾਟ। ਮੈਂ ਕਿਹਾ ਕਿੱਥੇ ਦਿਖਾਓ ਸਾਮਲਾਟ। ਮੈਂ ਬਲਾਕ ਸੰਮਤੀ ਫਿਰ ਮੇਰੇ ਕੋਲ ਉਦੋਂ ਕੋਈ ਮੈਂ ਚੋਣ ਲੜਿਆ ਬਲਾਕ ਸੰਮਤੀ, ਉਦੋਂ ਕੋਈ ਬੋਲਿਆ ਨਹੀਂ। ਪਹਿਲਾਂ ਬਲਾਕ ਸੰਮਤੀ ਚੋਣ ਲੜਿਆ ਮੈਂ, ਉਦੋਂ ਨਹੀਂ ਕੋਈ ਬੋਲਿਆ। ਪਹਿਲਾਂ ਮੈਂ ਸਰਪੰਚੀ ਚੋਣ ਉਦੋਂ ਨਹੀਂ ਕੋਈ ਬੋਲਿਆ ਵੀ ਇਹ ਕੀ ਬੋਲਣਾ ਸੀ ਇਹਨਾਂ ਨੇ ਵੀ ਸਰਪੰਚੀ ਲੜਦਾ ਇਹ, ਵੀ ਹੁਣ ਸਾਮਲਾਟ ਕਿੱਥੋਂ ਆ ਗਈ।
ਇਹ ਪਹਿਲਾਂ ਕੋਈ ਬੋਲਦਾ ਨਹੀਂ ਕੋਈ ਸਰਪੰਚ, ਉਦੋਂ ਕੋਈ ਉਦੋਂ ਆਹ ਕੰਮ ਕਰਨ ਲੱਗੇ।
ਤੁਹਾਨੂੰ ਕੀ ਲੱਗਦਾ ਡਰ ਸੀ ਕਿਸੇ ਚੀਜ਼ ਦਾ ਤੁਹਾਡੇ ਤੋਂ?
ਨਾ, ਮੈਨੂੰ ਕੋਈ ਡਰ ਨਹੀਂ, ਮੈਂ ਐਫੀਡੇਵਿਟ ਦਿੱਤਾ ਜੀ।
ਤੁਹਾਡੇ ਤੋਂ ਡਰ ਸੀ ਜੇ?
ਹਾਂ, ਉਹਨੇ ਡਰ ਸੀ, ਉਹਨਾਂ ਨੂੰ ਡਰ ਆ, ਮੇਰੇ ਤੋਂ ਹੁਣ ਵੀ ਡਰ ਆ ਵੀ ਇਹ ਜਿੱਤਦਾ ਕਿ ਸਰਪੰਚ ਬਣਦਾ, ਵੀ ਇਹ ਨਾ ਕਦੇ ਸਰਪੰਚ ਬਣ ਜੇ, ਆਪਣੀ ਬੇਇੱਜ਼ਤੀ ਹੋ ਜੂ।
ਕਾਹਦਾ ਡਰ?
ਉਹ ਕਹਿੰਦੇ ਸਾਡੀ ਕਹਿੰਦੇ ਬੇਇੱਜ਼ਤੀ ਹੋ ਜੇ ਤੂੰ ਸਰਪੰਚ ਬਣ ਗਿਆ।
ਅੱਛਾ, ਹਾਂ,
ਬਸ ਨਗਰ ਨਾਲ ਆ ਸਾਰਾ, ਕਿਤੇ ਮੈਂ ਨਗਰ ਦੇ ਨਾਲ ਖੜਾ, ਨਗਰ ਮੇਰੇ ਨਾਲ ਖੜਾ ਸਾਰਾ ਜੀ।
ਐਮਐਲਏ ਤੱਕ ਪਹੁੰਚ ਕਰ ਲੈਣੀ ਸੀ ਵੀ ਇਹ ਕੀ ਹੋ ਰਿਹਾ।
ਨਹੀਂ ਜੀ, ਸੁਣੀ ਨਹੀਂ ਐਮਐਲਏ ਨੇ, ਮੈਂ ਫੋਨ ਬਹੁਤ ਕਰਿਆ ਉਹਦੇ ਪੀਐਨ ਨੇ, ਸੁਣੀ ਨਹੀਂ ਜੀ ਉਹਨਾਂ ਨੇ ਗੱਲ, ਉਹ ਸੁਣ ਨਹੀਂ ਰਹੇ।
ਕੀ ਕਹਿੰਦੇ ਆ?
ਨਾ ਨਾ, ਬਸ ਬਸ ਕਾ ਕੋਈ ਨਾ ਕਹਿ ਦਾਂਗੇ, ਉਹ ਕਰ ਲਾਂਗੇ। ਵੋਟਾਂ ਲੈਣ ਵੇਲੇ ਹੀ ਆਉਂਦੇ ਜੀ ਇਹ, ਲੋਕਾਂ ਦੀ ਮਿੰਨਤਾਂ ਕਰਦੇ ਆ, ਉਹ ਚੁੱਲ੍ਹਿਆਂ ਦੇ ਅੱਡੇ ਤੇ ਆ ਕੇ, ਮਗਰ ਉਹ ਹੱਥ ਨਹੀਂ ਫੜਾਉਂਦੇ ਕਿਸੇ ਨੂੰ ਇਹ।
ਹਾਂ ਹਾਂ, ਤਾਂ ਫਿਰ ਹੁਣ ਤੁਸੀਂ ਇੱਥੇ ਬੈਠੇ ਹੋ, ਇੱਥੇ ਬੈਠਣਾ ਤਾਂ ਹੱਲ ਨਹੀਂ ਹੁੰਦਾ।
ਨਹੀਂ, ਇੱਥੇ ਹੋਊਗਾ ਹੱਲ, ਜੇ ਨਾ ਹੱਲ ਫਿਰ ਆਹ ਦੇ ਪਈ ਆਹ ਕਾਹਦੀ ਖਾਤਰ।
ਹਾਂ
ਜੇ ਜੱਟ ਕੋਲੇ ਸਪਰੇਅ ਹੁੰਦੇ, ਜੇ ਪੈਟਰੋਲ ਹੁੰਦਾ, ਹੋਰ ਸਾਡੇ ਕੋਲ ਕਾਹਦੇ ਹੁੰਦੇ ਕਿਸਾਨਾਂ ਕੋਲੇ? ਸਾਡੇ ਕੋਲੇ ਹੋਰ ਕੀ? ਸਾਡੇ ਕੋਲੇ ਕਿਹੜਾ ਕੋਈ ਰਾਫਲਾਂ ਨੇ?
ਹੂੰ
ਸਾਡੇ ਕੋਲੇ ਕੀ ਹੈ? ਜੇ ਤਾਂ ਜੀ ਫਾਹਾ ਲੈ ਕੇ ਮਰ ਸਕਦੇ ਹਾਂ, ਜੇ ਸਪਰੇਅ ਵੀ ਕੇ ਮਰ, ਜੇ ਅੱਗ ਲਾ ਕੇ ਮਰ, ਤਿੰਨੇ ਆਪਸ਼ਨ ਸਾਡੇ ਕੋਲ ਹੋਵੇ, ਅਸੀਂ ਕੀ ਕਰਾਂਗੇ ਹੁਣ?
ਹਾਂ
ਹੋਰ ਅਸੀਂ ਕੋਈ ਮਾਰ ਤਾਂ ਨਹੀਂ ਸਕਦੇ ਕਿ ਸਾਡੇ ਕੋਲ ਕੋਈ ਰਾਫਲ ਨਹੀਂ, ਸਾਡੇ ਕੋਲੇ ਕੋਈ ਡਾਂਗਾਂ ਨਹੀਂ, ਸੋਟੀਆਂ ਨਹੀਂ। ਇੱਥੇ ਬੈਠੇ ਤੁਸੀਂ ਆਪ ਹੀ ਦੇਖ ਲਓ ਕਿੰਨੀ ਦੀ ਹਾਲਤ ਭੈੜੀ ਆ।
ਹਾਂ
ਕੋਈ ਵੀਡੀਓ ਸਾਹਿਬ ਕਹਿੰਦਾ ਤੂੰ ਜੋ ਮਰਜ਼ੀ ਕਰ ਲੈ, ਉਹਨੇ ਪੂਰਾ ਚੈਲੰਜ ਕੀਤਾ, ਜਾਂ ਸੈਕਟਰੀ ਨੇ ਵੀ ਕਿਹਾ ਮੈਨੂੰ, ਸੰਮਤੀ ਵੀ ਕਹਿੰਦਾ ਤੂੰ ਮਰਜ਼ੀ ਕਰ ਲੈ, ਅਸੀਂ ਤੈਨੂੰ ਸਰਪੰਚ ਬਣਨ ਨਹੀਂ ਦਿੰਦੇ।
ਹਾਂ ਹਾਂ ਹੂੰ। ਜਿਵੇਂ ਤੁਸੀਂ ਇਹ ਦਿਖਾਈ ਆ ਕਿ ਪਰ ਇਹ ਤਾਂ ਫਿਰ ਹੱਲ ਹੈ ਨਹੀਂ ਸਰਪੰਚੀ, ਇੰਨਾ ਕੀ ਸਰਪੰਚੀ ਦਾ ਚਾਅ ਵੀ ਜੇ ਸਰਪੰਚੀ ਨਾ ਮਿਲੀ ਤਾਂ, ਜਾਂ ਮੈਂ ਸਰਪੰਚੀ ਨਾ ਲੜਨ ਦਿੱਤਾ ਫਿਰ ਮੈਂ ਅੱਗੇ ਲੜੂੰ, ਇਹ ਤਾਂ ਕੋਈ ਹੱਲ ਨਹੀਂ।
ਨਹੀਂ ਜੀ, ਨਗਰ ਕਹਿ ਰਿਹਾ ਨਾ ਮੈਨੂੰ, ਨਗਰ ਕਹਿ ਰਿਹਾ ਕਿ ਲੋਕਾਂ ਦੀ ਮੈਂ ਸੇਵਾ ਕੀਤੀ, 5 ਸਾਲ ਬਲਾਕ ਸੰਮਤੀ ਦੀ ਸੇਵਾ ਕੀਤੀ ਆ, ਠੀਕ ਆ ਨਾ, ਮੌਕਾ ਦੇ ਰਹੇ, ਸੰਗਤ ਦੇ ਰਹੀ ਆ, ਫਿਰ ਆਪਾਂ ਲੜ ਸਕਦੇ ਚੋਣ, ਆਪਾਂ ਅਧਿਕਾਰ ਆ ਚੋਣ ਲੜਨ ਦੇ ਕਿਸੇ ਨੂੰ ਦੱਸੋ ਤੁਸੀਂ, ਅਧਿਕਾਰ ਨਹੀਂ ਕਿਸੇ ਨੂੰ ਜੀ।
ਹਾਂ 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 ਹਾਂ, ਨਹੀਂ ਅਧਿਕਾਰ ਤਾਂ ਹੈ, ਮੈਂ ਤਾਂ ਇਹ ਗੱਲ ਕਰ ਰਿਹਾ, ਫਿਰ ਇਹ ਕੀ ਹੱਲ ਹੈ ਇਹ?
ਹੱਲ ਫਿਰ ਆਪੇ ਕੋਈ ਗੱਲ ਨਹੀਂ, ਫਿਰ ਮਗਰ ਦਾ ਹੱਲ ਹੋ ਹੀ ਜਾਊ ਨਾ ਜੀ, ਮਗਰ ਦਾ ਹੱਲ ਹੋ ਗਿਆ। ਵੀਡੀਓ ਅੱਜ ਰੋਹ ਮਾਰਦਾ ਸਾਡੇ ਤੇ, ਸੈਕਟਰੀ ਰੋਹ ਮਾਰਦਾ ਸਾਡੇ ਤੇ, ਬਲਾਕ ਸੰਮਤੀ ਪਟਵਾਰੀ ਰੋਹ ਮਾਰਦਾ ਸਾਡੇ ਤੇ, ਦੱਸੋ ਫਿਰ ਕੀ ਕਰਿਆ ਜਾਵੇ?
ਹਾਂ ਹਾਂ
ਫਿਰ ਹੁਣ ਹੱਲ ਹੀ ਨਹੀਂ ਹੈਗਾ। ਫਿਰ ਇਹ ਮੁੰਡਾ ਰੋਹ ਮਾਰਦਾ ਬੁਰਾ ਮੱਛ ਨੂੰ ਵੜ ਦਿੰਦਾ ਇਹ।
ਕੌਣ ਜਿਹੜਾ ਖੜਾ ਉਮੀਦਵਾਰ?
ਹਾਂ ਆਏ, ਹਾਂ ਆਏ ਦਿੰਦਾ। ਹਾਂ, ਦੱਸੋ ਫਿਰ ਹੁਣ ਮੁੱਛ ਨੂੰ ਵੜ ਦਿੰਦਾ, ਕੀ ਕਰਕੇ ਦੱਸੋ ਫਿਰ ਹੁਣ।
ਤੁਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਹੋ, ਕਾਂਗਰਸ ਵਗੈਰਾ ਦੇ ਨਾਲ?
ਨਹੀਂ, ਪਹਿਲਾਂ ਹੀ ਕਾਂਗਰਸੀ ਸੀ, ਇਹਨਾਂ ਨਾਲ ਰਲ ਗਏ ਸੀ ਆਮ ਪਾਰਟੀ ਨਾਲ ਜੀ।
ਤੁਸੀਂ ਵੀ ਆਮ ਆਦਮੀ ਪਾਰਟੀ 'ਚ ਹੀ ਹੋ?
ਹਾਂ, ਪਾਰਟੀ ਰਲ ਗਏ ਸੀ, ਹਾਂਜੀ।
ਕਦੋਂ ਰਲੇ ਸੀ ਤੁਸੀਂ?
ਅਸੀਂ 11 ਫਰਵਰੀ ਨੂੰ, ਇੱਕ ਰਿਪੋਰਟਾਂ ਪਈਆਂ ਤੋਂ ਪਹਿਲਾਂ 11 ਫਰਵਰੀ ਨੂੰ ਸ਼ਾਮਲ ਹੋ ਗਏ ਸੀ ਜੀ ਅਸੀਂ।
ਸ਼ਾਮਲ ਹੋ ਗਏ ਸੀ। ਤਾਂ ਫਿਰ ਤੁਹਾਡੀ, ਤੁਸੀਂ ਤਾਂ ਆਮ ਚ ਰਲ ਗਏ, ਫਿਰ ਤੁਹਾਡੀ ਵੀ ਨਹੀਂ ਸੁਣੀ ਗਈ?
ਹਾਂ, ਨਹੀਂ ਨਹੀਂ, ਕਿ ਸਾਡੇ ਕੋਈ ਗਰੀਬਾਂ ਦੀ ਜੀ ਕੌਣ ਸੁਣਦਾ ਹੁੰਦਾ ਵੋਟਾਂ ਵੇਲੇ? ਸਾਨੂੰ ਤਾਂ ਕਹਿ ਜੀ ਵੀਰ ਜੀ ਆਉਂਦੇ ਆ ਇਹ, ਮਗਰ ਕੋਈ ਨਹੀਂ ਬਾਂਹ ਫੜਾਉਂਦਾ।
ਹਾਂ
ਜਦੋਂ ਮੈਂ ਮਾੜਾ ਚੋਗਾ ਪਾਉਂਦਾ ਉਹਨਾਂ ਨੂੰ, ਫਿਰ ਤਾਂ ਮੇਰੇ ਕੋਲ ਉਹਨਾਂ ਨੂੰ ਗੱਡੀ ਲੈ ਕੇ ਆਉਣੀ, ਮੈਂ ਕੋਈ ਚੋਗੀ ਨਹੀਂ ਪਾਈ ਉਹਨਾਂ ਨੂੰ, ਮੇਰੇ ਕੋਲ ਚੋਗਾ ਪੈਸਾ ਧੇਲਾ,
ਹਾਂ ਹਾਂ, ਚੋਗਾ ਮਤਲਬ? ਅੱਛਾ, ਪੈਸਾ ਧੇਲਾ ਚੱਲਿਆ।
ਪੈਸਾ ਧੇਲੇ ਚੱਲਦਾ, ਹੋਰ ਕੀ ਚੱਲਦਾ? ਜੇ ਮੈਂ ਬਗਾਰ ਦਿੰਦਾ ਉਹਨਾਂ ਨੂੰ, ਕੋਈ ਗੱਡੀ ਦੀ ਬਗਾਰ ਦਿੰਦਾ, ਕੋਈ ਬੱਸਾਂ ਦੀ ਬਗਾਰ ਦਿੰਦਾ, ਉਹ ਬਗਾ ਫੰਡ ਦਿੰਦਾ ਮੈਂ, ਫਿਰ ਤਾਂ ਉਹਨੇ ਮੇਰੇ ਘਰੇ ਆਉਣਾ ਸੀ।
ਹਾਂ ਹਾਂ
ਮੇਰੇ ਕੋਲ ਮੈਂ ਕੋਈ ਦਿੱਤੀ ਨਹੀਂ ਕਿ ਕਿਸੇ ਨੂੰ ਕੋਈ, ਮੇਰੇ ਕੋਲ ਹੈ ਨਹੀਂ, ਗਰੀਬ ਬੰਦਾ, ਮੈਂ ਕਿੱਥੇ ਦੇ ਦੂੰਗਾ ਜੀ? ਮੇਰੇ ਕੋਲ ਤਾਂ ਇੱਕ ਮੋਟਰਸਾਈਕਲ ਆ ਇਕੱਲਾ ਬਲਟੀਨਾ, ਉਹਦੀ ਮੈਂ ਪਿੰਡ ਚਲੇ ਜਾਂਦਾ, ਉਹਦੀ ਮੈਂ ਆਪਦੇ ਰਿਸ਼ਤੇਦਾਰ ਜਾਂਦਾ, ਉਹਦੀ ਜਾਣਾ ਗੱਡੀ ਮੇਰੇ ਕੋਲ ਕੁਛ ਮੇਰੇ ਕੋਲ ਹੈ ਨਹੀਂ ਸਾਧਨ, ਮੇਰੇ ਕੋਲ ਸਾਧਨ ਨਹੀਂ ਹੈਗੇ ਕੋਈ ਜੀ।
ਹਾਂ, ਤਾਂ ਤੁਹਾਨੂੰ ਕੀ ਲੱਗਦਾ ਫਿਰ ਦੂਜੇ ਪਾਸਿਓਂ ਕੋਈ ਪੈਸਾ ਧੇਲਾ ਚੱਲਿਆ ਹੋ ਸਕਦਾ?
ਹਾਂ, ਫੁੱਲ ਚੱਲਿਆ ਜੀ, ਪੂਰਾ ਪੂਰਾ ਫੁੱਲ, ਫੇਰ ਹੀ ਇੰਨਾ ਕੁਛ ਹੋਇਆ ਜੀ, ਫੇਰ ਹੀ ਇੰਨਾ ਕੁਛ ਹੋਇਆ।
ਹੂੰ। ਕੀ ਸ਼ੱਕ ਆ, ਕਿੰਨੇ ਚ ਡੀਲ ਹੋਈ ਹੋ ਲੱਗਦੀ ਹੈ?
ਕੀ ਪਤਾ ਕਿੰਨੇ ਕੁ ਡੀਲ ਹੋ ਕੇ ਕਹਿ ਸਕਦੇ, ਕੋਈ 8-7 ਲੱਖ ਹੋ ਸਕਦੇ, 10 ਲੱਖ ਹੋ ਸਕਦੀ ਹੈ, ਕੀ ਪਤਾ 15 ਲੱਖ ਹੋ ਸਕਦੀ ਆ।
ਕਿਹਨੇ ਲਿਆ ਹੋਊ ਪੈਸਾ, ਕਿਹਨੇ ਲਿਆ ਹੋਊ, ਕਿਹਨੇ?
ਕੀ ਇਹਨੇ ਲੈਤਾ ਹੋਣਾ ਜੀ, ਕੀ ਆਮ ਪਾਰਟੀ ਨੇ ਲੈਤਾ ਹੋਣਾ, ਮੈਂ ਤਾਂ ਨਹੀਂ ਲੈਤਾ।
ਅੱਛਾ।
ਹਾਂ, ਮੈਂ ਤਾਂ ਨਹੀਂ ਕੋਈ ਲੈਤਾ ਕਿਸੇ ਤੋਂ ਪੈਸਾ।
ਹਾਂ।
ਫਿਰ ਇੰਨਾ ਕੁਛ ਹੋਇਆ।
ਹੂੰ।
ਦੱਸੋ, ਮੇਰੇ ਘਰ ਇਹਨਾਂ ਜ਼ਮੀਨ ਨਹੀਂ, ਮੈਂ ਆਪਦੀ ਜ਼ਮੀਨ ਵੇਚੀ ਬੈਠਾ ਉੱਥੋਂ।
ਹੂੰ ਹੂੰ
ਦੱਸੋ ਫਿਰ ਮੇਰੇ ਮਗਰ ਕੀ ਰਹਿ ਗਿਆ ਹੁਣ? ਮੇਰੇ ਕੋਲ ਇੱਕ ਕਿੱਲਾ ਬੰਦ ਰਹਿ ਗਿਆ। ਸੁਣੋ ਮੇਰੀ ਗੱਲ ਵੀ ਇੱਕ ਕਿੱਲਾ ਕਿਹੜੇ ਸਾਂਭ ਲਓ, ਮੈਂ ਸਾਂਭ ਲਓ ਉਹਦੇ ਵਿੱਚ।
ਹੂੰ ਹੂੰ ਤੁਹਾਡੇ ਤੇ ਇਤਰਾਜ਼ ਇਹੀ ਲਾਉਂਦੇ ਵੀ ਸ਼ਾਮਲਾਟ?
ਇਹੀ ਇਤਰਾਜ਼ ਆ ਵੀਰ ਜੀ, ਉਹ ਦੱਸੋ ਕਾਹਦਾ ਇਤਰਾਜ਼ ਆ? ਕਿੱਥੇ ਕਢਾ ਲੈਣ ਉਹ, ਕਿੱਥੇ ਕਢਾਓ ਤਾਂ ਸਹੀ।
ਹਾਂ। ਹੂੰ
ਹਾਈ ਕੋਰਟ ਜਿਹਨੇ ਕੇਸ ਕਰੀ ਮਗਲੀ ਪੰਚਾਇਤ ਰਿਜੈਕਟ ਹੋ ਗਿਆ, ਸਿਸਟਮ ਪਰੀ ਕਰਤਾ।
ਹੂੰ
ਇਹ ਚਾਰ ਅੱਖਾਂ ਨਾਲ ਤਾਂ ਨਹੀਂ ਕਦੋਂ ਵੀ ਮੈਂ ਸਾਂਭਲਾਟ ਆ ਗਈ, ਕੋਈ ਕੇਸ ਕਰਦੇ ਮੇਰੇ ਤੇ, ਮੈਨੂੰ ਕੋਈ ਜੱਜ ਮੈਨੂੰ ਡੰਡ ਲਾਉਂਦਾ, ਕੋਈ ਇਨਕੁਆਇਰੀ ਚੱਲਦੀ ਮੇਰੇ ਤੇ, ਕੋਈ ਮੇਰੀ ਮਿਹਨਤੀ ਗਿਣਤੀ ਹੁੰਦੀ।
ਹੂੰ
ਵੀਡੀਓ ਮੈਨੂੰ ਕਹਿੰਦਾ ਤੂੰ ਤਾਂ ਚੋਰ ਅੱਜ ਮੈਨੂੰ ਕਹਿੰਦਾ।
ਹੂੰ
ਇਹ ਸ਼੍ਰੀ ਸਾਹਿਬ ਕੋਲੇ ਬੈਠੇ ਸੀ, ਜੂਨੀਅਰ ਬੰਦੇ ਕੋਲੇ ਬੈਠੇ, ਕਿਸਾਨ ਜੂਨੀਅਰ ਤੇ ਬੈਠੇ, ਸੰਮਤੀ ਪਟਵਾਰੀ ਵੀ ਕੋਲੇ ਬੈਠਾ ਸੀ, ਸਾਡੇ ਬੈਚ ਚੇਅਰਮੈਨ ਡੋਗਰੋ ਵੀ ਕੋਲੇ ਬੈਠਾ ਸੀ।
ਹੂੰ।
ਜਦੋਂ ਚੋਰ ਕਿਹਾ, ਕਹਿੰਦਾ ਸਾਡੇ ਤਾਂ ਸਰਪੰਚੀ ਦੀ ਕੋਈ ਚਾਸੀ ਨਹੀਂ ਉਧਰ। ਲੈ
ਫਿਰ ਹੁਣ ਤੁਸੀਂ ਇੱਥੇ ਚੜੇ ਹੋ, ਤੁਸੀਂ ਕੀ ਮੰਗ ਲੈ ਕੇ ਚੜੇ ਹੋ?
ਮੰਗ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀਰ ਜੀ, ਬਸ ਇਨਸਾਫ ਮਿਲਣਾ ਚਾਹੀਦਾ ਵੀ ਮੇਰੇ ਕਿਹੜੇ ਕਾਗਜ਼ ਨੇ ਸਹੀ ਕੀਤੇ ਜਾਣ ਬਸ।
ਹਾਂ, ਇਨਸਾਫ ਕਿਸ ਤਰ੍ਹਾਂ ਦਾ ਇਨਸਾਫ ਦੀ ਮੰਗ ਕਰ? ਪਰ ਜੇਕਰ ਕਾਗਜ਼ਾਂ ਦੇ ਵਿੱਚ ਅਸਲ ਦੇ ਵਿੱਚ ਹੀ ਕੋਈ ਨਾ ਕੋਈ ਖਾਮੀ ਹੋਈ, ਫਿਰ ਕਿਵੇਂ ਸਹੀ ਹੋ ਜਾਣ?
ਨਹੀਂ, ਖਾਮੀ ਹੈ ਹੀ ਨਹੀਂ ਵੀਰ ਜੀ ਕੋਈ। ਫਿਰ ਉਹਨਾਂ ਐਫੀਡੇਵਿਟ ਕਾਹਤੋਂ ਲੱਤਾ ਜੇ ਖਾਮੀ ਹੁੰਦੀ ਉਹਦੀ ਕਹਿ ਦਿੰਦੇ ਹੋ ਭਰਨ ਵੇਲੇ ਕਹਿੰਦੇ ਭਾਈ ਤੇਰੇ 'ਚ ਖਾਮੀ ਕਾਗਜ਼ ਨਾ ਭਰੀ ਤੂੰ।
ਓਕੇ।
ਉਦੋਂ ਕਦੋਂ ਨਹੀਂ ਸੀ ਦਿੱਤੇ ਉਹਨਾਂ ਨੇ ਮੈਨੂੰ, ਸੈਕਟਰੀ ਨੇ ਫੋਨ ਕਰਤੇ, ਸੰਮਤੀ ਨੇ ਸਾਈਨ ਕਰਤੇ, ਆਪਣੇ ਪੰਚਾਇਤ ਅਫਸਰ ਨੇ ਸਾਈਨ ਕਰਤੇ, ਬੀਡੀਓ ਸਾਈਨ ਕਰਤੇ।
ਹਾਂ
ਫਿਰ ਉਹਨਾਂ ਕਦੋਂ ਸਾਈਨ ਕੀਤੇ? ਜੇ ਖਾਮੀ ਹੁੰਦੀ ਉਹ ਸਾਈਨ ਕਾਹਤੋਂ ਕਰਤੇ? ਇੰਨੇ ਫਿਰ ਮੈਨੂੰ ਦਿੱਤੀ ਉਹਨਾਂ ਨੇ। ਫਿਰ ਫਾਰਮ ਸਿੱਧਾ ਮੈਨੂੰ ਕਾਹਤੋਂ ਦਿੱਤੀ ਉਹਨਾਂ ਨੇ ਮੈਨੂੰ?
ਹੂੰ।
ਉਹਦੀ ਕਹਿੰਦੀ ਵੀ ਮੈਂ ਭਰਾ ਤੇਰੇ ਕਾਗਜ਼ ਦਾ ਨੁਕਸਾ ਤੋਂ ਬਾਅਦ ਭਾਈ ਫਾਰਮ ਨਾ ਭਰੀ।
ਤੁਹਾਨੂੰ ਕੀ ਲੱਗਦਾ ਫਿਰ ਧੱਕਾ ਹੋਇਆ ਤੁਹਾਡੇ ਨਾਲ?
ਧੱਕਾ ਜੀ ਫਿਰ ਆਮ ਧੱਕਾ ਹੋਇਆ, ਫੁੱਲ ਧੱਕਾ ਹੋਇਆ। ਇਹ ਤੋਂ ਧੱਕਾ ਕੀ ਹੋ ਜੂ ਭਰਾ ਮੇਰਾ, ਦੱਸ ਦਿਓ, ਇਹ ਤੋਂ ਧੱਕਾ ਹੋ ਜੂ?
ਹਾਂ,
ਦੱਸੋ ਇੰਨਾ ਧੱਕਾ ਹੋ ਗਿਆ, ਉਹ ਕੀ ਧੱਕਾ ਹੋਊਗਾ?
ਸ਼ਰੇਆਮ ਧੱਕਾ ਹੋਇਆ।
ਜਮਾ ਸਰੇਆਮ। ਵੀਡੀਓ ਬਹੁਤ ਗਲਤ ਬੋਲਦਾ ਬਾਈ, ਸੈਕਟਰੀ ਬਹੁਤ ਬੋਲਦਾ।
ਪਰ ਇਹ ਤਾਂ ਕਹਿੰਦੇ ਨੇ ਕਿ ਜਿਹੜੇ ਧੱਕੇ ਪਿਛਲੀਆਂ ਸਰਕਾਰਾਂ ਕਰਦੀਆਂ ਨੇ, ਅਸੀਂ ਨਹੀਂ ਕਰਨੇ ਉਹ।
ਨਹੀਂ ਨਹੀਂ ਨਹੀਂ, ਇਹਦੀ ਕਿਸੇ ਨੇ ਧੱਕਾ ਨਹੀਂ ਕੀਤਾ ਕਾਂਗਰਸੀਆਂ ਨੇ, ਕਿਸੇ ਨੇ ਨਹੀਂ ਕੀਤਾ ਧੱਕਾ ਇੰਨਾ ਕਿੰਨਾ ਇਹ ਕਰ ਰਹੇ ਨੇ, ਬਹੁਤ ਨਜਾਇਜ਼ ਧੱਕਾ।
ਹਾਂ, ਅੱਛਾ। ਹੂੰ ਹੂੰ
ਕੋਈ ਮੈਂ ਤਾਂ ਬਲਾਕ ਸੰਮਤੀ ਜਿੱਤਿਆ, ਇੱਕ ਪਿੰਡ ਦੇ ਵਿੱਚੋਂ ਕਿਤੇ ਮਰਜ਼ੀ ਤੁਸੀਂ ਪੁੱਛ ਲਿਓ, interview ਕਰ ਲਿਓ ਵੀ ਨਿਰੰਜਨ ਸਿੰਘ ਬਲਾਕ ਸੰਮਤੀ ਮੈਂਬਰ ਨੇ ਕੋਈ ਕਿਸੇ ਨਾਲ ਕੋਈ ਜਾਤੀ ਸੂਤ ਕੀਤੀ ਬੋਲਿਆ ਹੋਵੇ, ਕਿਸੇ ਨੂੰ ਕਿਸੇ ਨਾਲ ਧੱਕਾ ਕੀਤਾ ਹੋਵੇ। ਹਰੇਕ ਦੇ ਕਿਸਾਨ ਦੇ ਮੈਂ ਨਾਲ ਜਾਂਦਾ, ਹਰੇਕ ਕਿਸਾਨ ਮੇਰੇ ਨਾਲ ਤੁਰਦਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਇੱਥੇ ਤੁਸੀਂ ਹੁਣ ਇੱਥੇ ਬੈਠੇ ਹੋ, ਜਿਵੇਂ ਮੈਂ ਤੁਹਾਨੂੰ ਕਿਹਾ ਵੀ ਬੈਠਣ ਨਾਲ ਤਾਂ ਕੋਈ ਹੱਲ ਨਹੀਂ, ਪਰ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਮੇਰੇ, ਹਾਂਜੀ, ਮੰਗ ਮੇਰੇ ਵਾਸਤੇ ਮੇਰੇ ਕਾਗਜ਼ ਸਹੀ ਹੋਣੇ ਚਾਹੀਦੇ ਆ, ਮੈਨੂੰ ਨਿਸ਼ਾਨ ਮਿਲਣਾ ਚਾਹੀਦਾ, ਮੈਂ ਸਰਪੰਚੀ ਲੜਨਾ ਚਾਹੁੰਦਾ।
ਸਰਪੰਚੀ ਲੜਨ ਤੋਂ।
ਹਾਂ, ਜੇ ਨਹੀਂ ਸਰਪੰਚੀ ਮੇਰੇ ਕਾਗਜ਼ ਰੱਦ ਕਰ ਦਿਆ ਫਿਰ ਤਾਂ ਜੇ ਪੈਟਰੋਲ ਦਿੱਤਾ ਹੁੰਦਾ ਅੱਗ ਲਾ ਕੇ ਛਾਲ ਮਾਰਾਂਗੇ। ਬਸ ਚਾਰ ਬੰਦਿਆਂ ਮੈਂ ਨਾ ਧਰਦਾ। ਬੀਡੀਓ ਸਾਹਿਬ ਇੱਕ ਤਾਂ ਬਹੁਤ ਗਲਤ ਬੋਲਦੇ ਆ, ਬੜੇ ਉਹਨਾਂ ਨੇ ਮੇਰੇ ਤੇ ਦਬਾਅ ਪਾਇਆ।
ਹੂੰ
ਇੱਕ ਸਾਡੇ ਸੈਕਟਰੀ ਚਰਨਜੀਤ ਠਿਕਰੀਵਾਲ ਦਾ, ਇੱਕ ਸੰਮਤੀ ਪਟਵਾਰੀ ਆ, ਇੱਕ ਸਾਡੇ ਮੁੰਡਾ ਗਾ ਤੋਤੀ ਦਾ ਮਲੂਕ ਸਿੰਘ ਚੋਣ ਲੜਦਾ, ਉਹ ਮੱਸਣ ਵੜਦੇ ਕੇ ਲੰਘਦਾ ਕੋਲ ਦੀਆਂ।
ਹੂੰ ਹੂੰ ਹੂੰ
ਇਹ ਚਾਰੇ ਬੰਦਿਆਂ ਦਾ ਮੈਂ ਤਾਂ ਦੇਖਣਾ ਨਹੀਂ, ਬਾਈ ਚਾਂਸ ਨਾ ਕੋਈ ਮੇਰਾ ਹੱਲ ਹੋਇਆ ਮਗਰੋਂ ਬਾਈ ਮੰਨ ਕੇ ਤੁਸੀਂ ਇਹ ਚੈਨਲਾਂ ਤੇ ਇਹਨਾਂ ਤੇ ਕਾਰਵਾਈ ਫੁੱਲ ਕਰਵਾਇਓ।
ਹੂੰ ਹੂੰ। ਤੁਸੀਂ ਕੀ ਮੰਨਦੇ ਹੋ ਵੀ ਤੁਸੀਂ ਸਿੱਧਮ ਸਿੱਧਾ ਜਿੱਤ ਰਹੇ ਸੀ ਚੋਣ ਇਹ?
ਹਾਂ ਜੀ, ਫੁੱਲ 100% ਆ ਵੀਰ ਜੀ।
ਹੂੰ
ਮੈਂ ਤੁਸੀਂ ਐਂ ਕਰ ਲਓ, ਮੈਂ ਇੱਥੇ ਬੈਠਾ ਰਹਿਣਾ, ਮੈਂ ਨਗਰ 'ਚ ਨਹੀਂ ਜਾਂਦਾ, ਠੀਕ ਆ ਨਾ?
ਹਾਂ ਹਾਂ
ਉਹ ਬਹਿ ਜਾ ਆਪਦੇ ਘਰੇ, ਤੁਸੀਂ ਬਹਿ ਜਾਓ, ਵੋਟਾਂ ਸੰਗਤ ਪਾਊਗੀ।
ਹਾਂ ਹਾਂ ਹਾਂ
ਜਦੋਂ ਉਹਨਾਂ ਨੂੰ ਵੋਟ ਪਾਤੀ ਨਗਰ ਨੇ ਤਾਂ ਮੈਂ ਉਹ ਥੱਲੇ ਉਤਰਿਆ ਹੋਊਗਾ ਵੀ ਜਿੱਤ ਗਿਆ, ਠੀਕ ਆ ਨਾ?
ਹਾਂ।
ਜੇ ਮੈਨੂੰ ਵੋਟ ਪਾਤੀ ਬਸ ਉਹ ਚੁੱਪ ਕਰਕੇ ਬਹਿ ਜਾ ਆਉਣਾ ਘਰੇ, ਮੈਂ ਸਰ ਬਸ ਹਾਂ, ਚੈਲੰਜ, ਫੁੱਲ ਚੈਲੰਜ ਆ, ਪੂਰੇ 100% ਕਹਿਣਾ ਮੈਂ।
ਚੈਲੰਜ ਹੈ ਇਸ ਚੀਜ਼ ਦਾ।
ਸੰਦੂਕੜੇ ਧਰ ਲਿਆ ਅੱਜ, ਇਕੱਠ ਕਰਨਾ ਇਕੱਠ ਕਰ ਲਿਓ ਨਗਰ ਦੇ ਵਿੱਚ, ਮੈਂ ਇੱਥੇ ਹੀ ਬੈਠਾ।
ਹਾਂ ਹਾਂ।
ਕਿਹਦੇ ਕਰੀ ਸੰਗਤ ਵੱਧ ਹੋ ਗਈ ਉਹਨੂੰ ਸਰਪੰਚ ਬਣਾ ਦਿਓ ਜਾ।
ਚੱਲ ਲੈਣਾ ਮੇਰੇ ਪੂਰੇ ਨੂੰ ਸਾਰਿਆਂ ਨੂੰ।
ਹੂੰ
ਜੇ ਤਾਂ ਉਹ ਬਹਿ ਜਾ ਮੇਰੇ ਕੋਲ ਇੱਥੇ ਆ ਕੇ ਇਕੱਠ ਕਰ ਲੈ ਨਗਰ ਸਾਰਾ, ਵੀ ਜੇ ਤਾਂ ਕਿਹਨੇ ਉਸ ਵੱਧ ਸੰਗਤ ਹੋ ਗਈ ਉਹ ਸਰਪੰਚ ਬਣਾ ਦੇ ਜਾ।
ਹੂੰ
ਜਦੋਂ ਉਹਦੇ ਕੰਨੀ ਹੋ ਗਈ ਮੈਂ ਥੱਲੇ ਉਤਰਾਂਗਾ, ਜੇ ਮੇਰੇ ਕੰਨੀ ਸੰਗਤ ਹੋ ਗਈ ਫਿਰ ਚੁੱਪ ਕਰ ਜੇ ਉਹ।
ਤੇ ਜੇਕਰ ਕੋਈ ਨਹੀਂ, ਜਿਵੇਂ ਹੁਣ ਕੱਲ ਦਾ ਦਿਨ ਲਾਸਟ ਆ, ਜਿਹੜਾ ਇੱਕ ਕਾਗਜ਼ ਵਾਪਸ ਆਉਣ, ਜੇ ਕੱਲ ਤੱਕ ਕੋਈ ਹੱਲ ਨਹੀਂ ਹੁੰਦਾ ਫਿਰ?
ਫਿਰ ਬਈ ਬੈਠੇ ਹੀ ਅਸੀਂ ਤਾਂ ਫਿਰ ਕੋਈ ਹੱਲ ਕਰਾਂਗੇ। ਆ ਬੈਠੇ ਫਿਰ ਆਹ ਤਾਂ ਕਿੱਧਰ ਗਏ ਹੋਰ ਉੱਚੇ ਹੋ ਗਏ।
ਖਾਧਾ ਪੀਤਾ ਹੈ ਕੁਛ?
ਨਾ ਜੀ, ਤੜਕੇ ਦਾ ਮੈਂ ਇਕੱਲਾ ਪਾਣੀ ਵੀਰ ਜਦ ਬਸ ਆਹ ਤੜਕੇ ਬੋਤਲ ਇੰਨਾ ਪਾਣੀ ਪੀਤਾ ਤੜਕੇ, ਬਸ ਆਹੀ ਪਾਣੀ ਪੀਤਾ ਹਾਂ, ਸਵੇਰ ਦਾ ਹੀ ਪਾਣੀ ਪੀਤਾ, ਕੋਈ ਵਸਾਹ ਨਹੀਂ ਕੀਤਾ।
ਹਾਂ, ਸਵੇਰ ਦਾ।
ਸੰਗਤ ਬੈਠੀ ਆ, ਮੈਂ ਗੁਰਸਿੱਖ ਬੰਦਾ ਗਾ, ਝੂਠ ਨਹੀਂ ਮਾਰਦਾ।
ਹਾਂ,
ਤੜਕੇ ਦਾ ਇੰਨਾ ਹੀ ਪਾਣੀ ਪੀਤਾ ਬਸ, ਆਹ ਕੁਛ ਨਹੀਂ ਖਾਧਾ, ਨਾ ਮੈਂ ਥੱਲੇ ਉਤਰਿਆ, ਇੱਥੇ ਹੀ ਬੈਠਾ ਬਸ ਆਰਾਮ ਨਾਲ।
ਹੂੰ। ਤੇ ਆਪਦੀ ਜਾਨ ਦੀ ਫਿਕਰ ਨਹੀਂ ਹੈਗੀ?
ਕੋਈ ਫਿਰ ਪਰਵਾਹ ਨਹੀਂ ਯਾਰ, ਜੱਟ ਕੇ ਪਰਵਾਹ ਮੰਨਦੇ ਦੇਖਿਆ ਛੋਟੇ ਵੀਰਾਂ ਚੱਕਰ, ਕਿਸਾਨ ਪਰਵਾਹ ਮੰਨਦਾ। ਕਿਸਾਨ ਕੋਲ ਦੋ ਤਿੰਨ ਆਪਸ਼ਨ ਹੁੰਦੇ ਆ, ਜਿਹਦਾ ਫਾਹਾ ਲੈ ਲੈਂਦਾ ਕੋਈ ਤੰਗ ਹੁੰਦਾ, ਜੇ ਸਪਰੇਅ ਪੀ ਲੈਂਦਾ, ਜੇ ਸਾਲ ਤਾਂ ਤੋਂ ਆਤਮ ਹੱਤਿਆ ਕਰ ਲੈਂਦਾ, ਜੇ ਤੇਲ ਪਾ ਕੇ ਮੱਚ ਜਾਂਦਾ ਹੁੰਦਾ, ਜੇ ਛਾਲ ਮਾਰ ਦਿੰਦਾ ਤਾਂ ਤੋਂ ਬਸ।
ਫਿਰ ਕੀ ਸਰਪੰਚ ਦਾ ਅਗਲੀ ਵਾਰੀ ਵੀ ਲੜ ਸਕਦੇ ਹੋ ਐਡਾ?
ਇਹ ਹੈਂਡੀ ਹੈ ਬਾਈ ਬਸ ਇਹ ਤਾਂ ਯਾਰ, ਆਹ ਕਾਨੂੰਨ ਦਾ ਇੱਕ ਕਾਨੂੰਨ ਸਾਰੇ ਲਿਖ ਨਾ, ਇੱਕ ਨਾ ਕਾਨੂੰਨ, ਫਿਰ ਮੈਨੂੰ ਕਦੇ ਨਹੀਂ ਇਨਸਾਫ ਮਿਲ ਰਿਹਾ।
ਬਿਲਕੁਲ
ਕਿਹੜਾ ਜੇਲ੍ਹਾਂ 'ਚ ਬੈਠੇ ਬਣ ਜਾਂਦੇ ਲੀਡਰ ਬਣ ਜਾਂਦੇ ਨੇ, ਜੇਲ੍ਹਾਂ 'ਚ ਘਾਬਲੇ ਵੱਡੇ ਵੱਡੇ ਕਰਕੇ ਬਣ ਜਾਂਦੇ। ਮੈਂ ਕਹਿੰਦਾ ਘਾਬਲਾ ਤਾਂ ਨਹੀਂ ਕੀਤਾ ਕੋਈ, ਮੈਂ ਕੋਈ ਮੇਰੇ ਤੇ ਕੋਈ ਇਤਰਾਜ਼ ਤਾਂ ਨਹੀਂ ਕਿ ਇਹ ਕੌਣ ਇਤਰਾਜ਼ ਮੇਰੇ ਤੇ ਲਾਉਣ ਵਾਲਾ? ਕੋਈ ਮੈਂਬਰ ਨਹੀਂ ਸਰਪੰਚ ਕੁਛ ਵੀ ਇਹ ਨਹੀਂ। ਤੇ ਮੈਂ ਤਾਂ 5 ਸਾਲ ਬਲਾਕ ਸਾਹਿਬ ਦੀ ਕੀਤੀ ਨਾ ਮੇਰੇ ਕੋਲੇ, ਫਿਰ ਉਦੋਂ ਕਦੇ ਇਹਨਾਂ ਨੇ ਮੈਨੂੰ ਉਦੋਂ ਨਾਲ ਕੋਈ ਬੋਲੇ, ਇਹ ਹੁਣ ਹੀ ਬੋਲਣਾ ਸੀ ਵੀ ਮੇਰੇ ਕੋਲ ਸਾਂਭ ਲਾਟ।
ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ, thank you.
ਸੋ ਚੀਮੇ ਪਿੰਡ ਦੇ ਵਿੱਚ ਆ ਵੀਰ ਹੋਰੇ ਬੈਠੇ ਨੇ, ਇਹਨਾਂ ਦਾ ਇਲਜ਼ਾਮ ਇਹ ਆ ਕਿ ਕੁਝ ਅਫਸਰਾਂ ਦੇ ਵੱਲੋਂ ਧੱਕੇ ਦੇ ਨਾਲ ਮੇਰੇ ਨਾਲ ਜਿਹੜਾ ਹੈਗਾ ਸ਼ਰੇਆਮ ਕਹਿੰਦੇ ਨੇ ਕਿ ਮੇਰੇ ਨਾਲ ਧੱਕਾ ਕੀਤਾ ਜਾ ਰਿਹਾ। ਉਹ ਇੱਥੋਂ ਤੱਕ ਵੀ ਚੈਲੰਜ ਕਰਦੇ ਨੇ ਕਿ ਮੈਂ ਇਸ ਵਾਰੀ ਜਿੱਤ ਰਿਹਾ ਸੀ, ਤਾਂ ਕਰਕੇ ਜਾਣਬੁੱਝ ਕੇ ਇਸ ਤਰ੍ਹਾਂ ਦਾ ਕੁਝ ਜਿਹੜਾ ਮੇਰੇ ਨਾਲ ਕੀਤਾ ਗਿਆ। ਉਹ ਕਹਿੰਦੇ ਨੇ ਕਿ ਚਾਹੇ ਹੁਣ ਵੋਟਾਂ ਪਵਾ ਲਈਆਂ ਜਾਂ ਇੱਕਦਮ ਸਿੱਧੇ ਤੌਰ ਤੇ ਜੇਕਰ ਮੈਂ ਹਾਰਦਾ ਆ ਤਾਂ ਮੈਂ ਆਪ ਮੁਹਾਰੇ ਜਿਹੜਾ ਥੱਲੇ ਆ ਜਾਊਂਗਾ, ਪਰ ਉਹ ਕਹਿੰਦੇ ਕਿ ਮੈਂ ਧੱਕਾ ਜਿਹੜਾ ਆ ਉਹ ਨਹੀਂ ਸਹਾਰ ਸਕਦਾ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।